ਇਹ ਜਿਹੜਾ ਸਥਾਨ ਹੈ, ਇਹ ਪਹਿਲਾਂ ਤਾਂ ਬਹੁਤ ਸਖਤ ਤਾ ਉਰੇ, ਐ ਕਿਸੇ ਦੀ ਜੁਰਤ ਨਹੀਂ, ਕੋਈ ਮਾੜਾ ਮੋਟਾ ਲੱਕੜੀ ਵੀ ਤੋੜ ਕੇ ਲੈ ਜੂ ਉਰੇ ਤੇ, ਜਦੇ ਪੁੱਠਾ ਕਰ ਦਿੰਦੇ ਉਹਨੂੰ। ਊਂ ਦੇ ਲਿਆ ਸੁੱਖਾਂ ਪੂਰੀਆਂ ਹੁੰਦੀਆਂ ਤੀਆਂ ਉਰੇ ਦੀਆਂ। ਬਹੁਤ ਹੋਈਆਂ ਉਰੇ ਤਾਂ ਬੇਅੰਤ। ਦੋ ਤਿੰਨ ਪਾਠੀ ਐ ਪਾਗਲ ਹੋ ਕੇ ਗਏ ਆ। ਜੀ। ਇੱਕ ਬਾਬਾ ਹੁੰਦਾ ਤਾ ਈਸੜੂ ਦਾ, ਨਾਲੇ ਬਹੁਤ ਵਧੀਆ ਬੰਦਾ ਤਾ ਨਿਹੰਗ ਸਿੰਘ, ਇੱਥੇ ਨਿਤਨੇਮ ਕਰਿਆ ਕਰਦਾ ਹੁੰਦਾ। ਬਹੁਤ ਪੁਰਾਣੀ ਗੱਲ ਹੈ, ਲੜੀ ਚੱਲਣ ਤੇ ਪਹਿਲਾਂ ਦੀਆਂ ਗੱਲਾਂ ਇਹ। ਮਹਾਰਾਜ ਜਾਣੇ ਉਹਦੇ ਕਿਆ ਵਗਿਆ, ਕਿਸੇ ਨੂੰ ਕੋਈ ਪਤਾ ਨਹੀਂ, ਸਿਆਣਾ ਤਾ 70 ਸਾਲ ਦਾ ਤਾ। ਮੈਂ ਆਉਂਦਾ ਤਾ ਤੜਕੇ ਨੂੰ, ਜਦ ਮੈਂ ਆਇਆ, ਮੇਰੇ ਆਉਂਦੇ ਨੂੰ ਉਹ ਦਰਬਾਰ ਸਾਹਿਬ ਦੇ ਮੂਹਰਲੇ ਪਾਸੇ ਸਿਰ ਨੰਗਾ, ਹੱਥ 'ਚ ਚੱਪਲ ਫੜੀ ਹੋਈ ਦੀ, ਐਂ ਐਂ ਬੈਠਾ। ਮੈਂ ਕਿਹਾ, ਬਾਬਾ ਜੀ ਐਕਣ ਕਾਹਦੇ ਬੈਠੇ ਆ? ਜਦ ਜੀ ਮੈਂ ਆ ਕੇ ਸਾਈਕਲ ਖੜ੍ਹਾ ਕੇ ਜਾਂ ਕੋਲ ਨੂੰ ਗਿਆ, ਆ ਚੱਕ ਆ ਮਾਰੇ ਸਿਰ 'ਚ ਜੁੱਤੀ ਨਾਲ, ਜਿੱਥੇ ਦੇਖਿਆ ਮਾਰੇ, ਆਪੇ ਮਾਰੇ ਨਾਲੇ, ਨਾਲੇ ਕਹੇ, "ਬਾਬਾ ਜੀ ਮਾਰੋ ਨਾ ਮਹਾਰਾਜ, ਮੇਰੇ ਤੇ ਵਗ।" "ਉਹ ਮਹਾਰਾਜ ਮੈਨੂੰ ਬਖਸ਼ ਦਿਓ ਬਾਬੇ, ਮੈਨੂੰ ਬਖਸ਼ ਦਿਓ, ਮੇਰੇ ਤੇ ਵਗਿਆ ਹੋ ਗਈ।" ਭਾਈ ਮੈਂ ਨਿਆਣਾ ਜਿਹਾ ਤਾ, ਮੈਂ ਡਰ ਕੇ ਪਿੱਛੇ ਨੂੰ ਮੁੜ ਗਿਆ। ਮੈਂ ਜਾ ਕੇ ਪਿੰਡ ਕਿਹਾ, ਮੈਂ ਵੀ ਬਾਬੇ ਨੂੰ ਕੁਛ ਹੋ ਗਿਆ। ਫਿਰ ਅਸੀਂ ਇਕੱਠੇ ਹੋ ਕੇ ਆਏ ਕਈ ਜਾਣੇ, ਫਿਰ ਫੜਿਆ ਉਹ, ਉਹਦੇ ਜੁੱਤੀ ਖੋਹੀ, ਫਿਰ ਉਹਨੂੰ ਗੱਡੀ 'ਚ ਲੱਦ ਕੇ ਉਹਦੇ ਪਿੰਡ ਛੱਡ ਕੇ ਆਏ। ਫਿਰ ਵਿਚਾਰਾ ਮਰ ਗਿਆ।
ਮਹਿਮਾ ਸੰਤਾਂ ਦੀ ਭੇਦ ਨਾ ਜਾਣਦੇ ਭਾਈ ਮਹਿਮਾ।